ਪਾਥੀਆਂ ਚੜ੍ਹਨ ਦੇ ਨਾਲ ਪੁੱਤਰਾਂ ਦੀ ਦਾਤ ਮਿਲਦੀ ਹੈ। ਇਤਿਹਾਸਕ ਟੋਬਾ ਸਾਹਿਬ ਇੱਥੇ ਬਣਿਆ ਹੋਇਆ ਹੈ, ਜਿੱਥੇ ਜਲ ਦੇ ਨਾਲ ਇਸ਼ਨਾਨ ਕਰਨ ਨਾਲ, ਉਸ ਜਲ ਦਾ ਛਿੱਟਾ ਲੈਣ ਦੇ ਨਾਲ ਜਿਹੜੇ ਬੱਚੇ ਸੁੱਕੇ ਹੁੰਦੇ ਨੇ, ਬਿਮਾਰ ਹੁੰਦੇ ਨੇ, ਟਾਈਫਾਇਡ ਦੀ ਬਿਮਾਰੀ ਹੁੰਦੀ ਹੈ, ਹਰੇ ਭਰੇ ਹੋ ਜਾਂਦੇ ਨੇ।
ਇੱਥੋਂ ਹਰ ਇੱਕ ਚੀਜ਼ ਮਿਲ ਜਾਏਗੀ, ਭਾਵੇਂ ਦੋ ਪਾਥੀਆਂ ਹੀ ਚੜਾਓ, ਮਹਾਰਾਜ ਤੁਹਾਨੂੰ ਪੁੱਤਰ ਜ਼ਰੂਰ ਦੇਵੇਗਾ। ਇੱਥੋਂ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆਉਂਦੀਆਂ ਵਾ, ਇੱਥੋਂ ਬਾਲਣ ਤੋਂ, ਪਾਥੀਆਂ ਤੋਂ ਪੁੱਤਰ ਲੈ ਕੇ ਜਾਂਦੇ ਆ।
ਟੋਬਾ ਭਾਈ ਸਾਲੋ ਜੀ, ਇਹ ਇਤਿਹਾਸ ਕੀ ਹੈ? ਭਾਈ ਸਾਲੋ ਜੀ ਕੌਣ ਸੀਗੇ? ਕੀ ਇੱਥੋਂ ਦਾ ਮਾਨਤਾ ਕੀ ਹੈ?
ਦੇਖੋ ਜੀ, ਇੱਥੇ ਬਾਬਾ ਭਾਈ ਸਾਲੋ ਜੀ ਸ਼੍ਰੀ ਅੰਮ੍ਰਿਤਸਰ ਜਿਹੜਾ ਗੋਲਡਨ ਟੈਂਪਲ ਹੈ, ਉੱਥੋਂ ਆਏ ਆ। ਇੱਥੇ ਉਹਨਾਂ ਨੇ, ਗੁਰੂ ਰਾਮਦਾਸ ਜੀ ਨੇ ਉਹਨਾਂ ਦੀ ਸੇਵਾ ਲਾਈ ਸੀ। ਕਾਫੀ ਸਮਾਂ ਪੁਰਾਣਾ ਸੀ। ਇੱਥੇ ਬਾਰਿਸ਼ ਬਹੁਤ ਹੋ ਰਹੀ ਸੀ, ਇੱਥੇ ਬਾਲਣ ਦੀ ਬਹੁਤ ਘਾਟ ਹੋ ਗਈ ਸੀ। ਬਾਲਣ ਦੀ ਘਾਟ ਕਰਕੇ ਬਾਬਾ ਭਾਈ ਸਾਲੋ ਜੀ ਭੋਲੇ ਭਾਲੇ ਹੈਗੇ ਆ, ਉਹਨਾਂ ਨੇ ਇੱਥੇ ਆਵਾਜ਼ ਦਿੱਤੀ ਸੰਗਤ ਨੂੰ ਕਿ ਬਾਲਣ ਘਾਟ ਹੈਗੀ ਆ ਬਾਲਣ ਦੀ, ਜਿਹੜਾ ਵੀ ਬੰਦਾ, ਜਿਹੜਾ ਵੀ ਸ਼ਖਸ, ਜਿਹੜਾ ਵੀ ਗੁਰ ਪਿਆਰਾ ਆਪਣੇ ਇੱਥੋਂ ਸੇਵਾਦਾਰ ਕੋਈ ਬਾਲਣ ਜਾਂ ਪਾਥੀਆਂ ਵੀ ਲੈ ਕੇ ਆਏਗਾ ਤੇ ਉਹਨੂੰ ਅਸੀਂ ਪਾਥੀਆਂ ਦੇ ਬਦਲੇ ਪੁੱਤਰ ਉਹਨਾਂ ਨੂੰ ਬਖਸ਼ਾਂਗੇ। ਅਸੀਂ ਵੀ ਕਾਫੀ ਦੇਰ ਤੋਂ ਇੱਥੇ ਆਉਂਦੇ ਰਹੇ ਆ। ਮੇਰੇ ਘਰ ਵੀ ਪਹਿਲਾਂ ਬੇਟੀ ਹੋਈ ਸੀ ਤੇ ਮੈਂ ਬਾਬਾ ਭਾਈ ਸਾਲੋ ਦੇ ਇੱਥੇ ਆਇਆ, ਮੈਂ ਵੀ ਪਾਥੀਆਂ ਚੜਾਈਆਂ, ਮੈਨੂੰ ਹੀ ਉਹਨਾਂ ਨੇ ਪੁੱਤਰ ਦੀ ਦਾਤ ਬਖਸ਼ੀ। ਇੱਥੇ ਬਾਬਾ ਭਾਈ ਸਾਲੋ ਜੀ ਦਾ ਵੀ ਵਰਦਾਨ ਹੈਗਾ, ਕੋਈ ਵੀ ਬੱਚਾ, ਕੋਈ ਕਿਸੇ ਨੂੰ ਕੋਈ ਸੁੱਕੇ ਬੱਚੇ ਹੋਣ ਜਾਂ ਕੋਈ ਬੱਚਿਆਂ ਨੂੰ ਕੋਈ ਬਿਮਾਰੀ ਹੋਵੇ, ਇੱਥੇ ਅੰਦਰ ਵਿਆਖਿਆ ਸੁਣਾਉਂਦੇ ਆ ਗ੍ਰੰਥੀਏ, ਉਹ ਵਿਆਖਿਆ ਦੇ ਨਾਲ ਹੀ, ਉਹ ਸੁਣਨ ਦੇ ਨਾਲ ਹੀ ਉਹ ਬੱਚੇ ਵੀ ਹਰੇ ਭਰੇ ਹੋ ਜਾਂਦੇ ਆ। ਸੰਗਤਾਂ ਇੱਥੋਂ ਦੂਰੋਂ ਦੂਰੋਂ ਆਉਂਦੀਆਂ। ਅਸੀਂ ਵੀ ਇੱਥੇ ਸੰਗਤਾਂ ਨੂੰ ਇਹੋ ਹੀ ਅਰਦਾਸ ਕਰਦੇ ਆ ਕਿ ਤੁਸੀਂ ਇੱਥੇ ਆਓ, ਇੱਥੇ ਬਾਬਾ ਜੀ ਦੇ ਘਰੋਂ ਇੱਥੋਂ ਖੁਸ਼ੀਆਂ ਲੈ ਕੇ ਜਾਓ। ਭੋਲੇ ਭਾਲੇ ਬਾਬਾ ਜੀ ਹੈਗੇ ਆ। ਐਤਵਾਰ ਇੱਥੇ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਹੁੰਦੀ।
ਸੰਗਤ ਜੀ, the city headlines ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਇਸ ਵੇਲੇ ਮੌਜੂਦ ਹੈਗੇ ਹਾਂ ਅੰਮ੍ਰਿਤਸਰ ਦੇ ਇੱਕ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਟੋਬਾ ਭਾਈ ਸਾਲੋ ਜੀ, ਇਹ ਬਹੁਤ ਇਤਿਹਾਸਕ ਸਥਾਨ ਹੈ। ਦੱਸ ਦਈਏ ਕਿ ਪਹਿਲਾਂ ਸਖੀ ਸਰਵਰ ਸਰਕਾਰ ਜਿਹੜੇ ਪੀਰ ਨੇ, ਉਹਨਾਂ ਦੇ ਉਪਾਸਕ ਹੋਇਆ ਕਰਦੇ ਸੀਗੇ ਭਾਈ ਸਾਲੋ ਜੀ। ਜਦੋਂ ਗੁਰੂ ਰਾਮਦਾਸ ਜੀ ਦੇ ਨਾਲ ਮਿਲਦੇ ਨੇ, ਉਹਨਾਂ ਦੇ ਦਰਸ਼ਨ ਦਿਦਾਰੇ ਕਰਦੇ ਨੇ, ਫਿਰ ਉਹਨਾਂ ਦੇ ਅਨੰਨ ਭਗਤ ਬਣ ਜਾਂਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਨੇ। ਕਿਸ ਤਰੀਕੇ ਦੇ ਨਾਲ ਇਤਿਹਾਸ ਬਣਿਆ ਕਿ ਇੱਥੇ ਅੱਜ ਪਾਥੀਆਂ ਚੜ੍ਹਨ ਦੇ ਨਾਲ ਪੁੱਤਰਾਂ ਦੀ ਦਾਤ ਮਿਲਦੀ ਹੈ। ਇਤਿਹਾਸਕ ਟੋਬਾ ਸਾਹਿਬ ਇੱਥੇ ਬਣਿਆ ਹੋਇਆ ਹੈ, ਜਿੱਥੇ ਜਲ ਦੇ ਨਾਲ ਇਸ਼ਨਾਨ ਕਰਨ ਨਾਲ, ਉਸ ਜਲ ਦਾ ਛਿੱਟਾ ਲੈਣ ਦੇ ਨਾਲ ਜਿਹੜੇ ਬੱਚੇ ਸੁੱਕੇ ਹੁੰਦੇ ਨੇ, ਬਿਮਾਰ ਹੁੰਦੇ ਨੇ, ਟਾਈਫਾਇਡ ਦੀ ਬਿਮਾਰੀ ਹੁੰਦੀ ਹੈ, ਹਰੇ ਭਰੇ ਹੋ ਜਾਂਦੇ ਨੇ। ਬਹੁਤ ਬਖਸ਼ਿਸ਼ਾਂ ਹੁੰਦੀਆਂ ਨੇ। ਜਿਨ੍ਹਾਂ ਨੂੰ ਪੁੱਤਰ ਦੀ ਦਾਤ ਨਹੀਂ ਮਿਲਦੀ, ਉਹਨਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ। ਕੀ ਇਤਿਹਾਸ ਹੈ, ਸਾਰੀ ਜਾਣਕਾਰੀ ਲਵਾਂਗੇ ਇੱਥੇ ਜਿਹੜੀ ਸੰਗਤ ਮੌਜੂਦ ਹੈ। ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੈਂ ਹੀ ਸਤਨਾਮ ਸਿੰਘ ਬਾਵਾ, ਮੈਂ ਇੱਥੋਂ ਦਾ ਵਸਨੀਕ ਹਾਂ ਜੀ।
ਅੱਛਾ ਜੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਪੁੱਛਣਾ ਚਾਹੂੰਗਾ ਜੀ, ਜਿਹੜਾ ਟੋਬਾ ਭਾਈ ਸਾਲੋ ਜੀ, ਇਹ ਇਤਿਹਾਸ ਕੀ ਹੈ? ਭਾਈ ਸਾਲੋ ਜੀ ਕੌਣ ਸੀਗੇ? ਕੀ ਇੱਥੋਂ ਦਾ ਮਾਨਤਾ ਕੀ ਹੈ ਜੀ?
ਦੇਖੋ ਜੀ, ਇੱਥੇ ਬਾਬਾ ਭਾਈ ਸਾਲੋ ਜੀ ਸ਼੍ਰੀ ਅੰਮ੍ਰਿਤਸਰ ਜਿਹੜਾ ਗੋਲਡਨ ਟੈਂਪਲ ਹੈ, ਉੱਥੋਂ ਆਏ ਆ। ਇੱਥੇ ਉਹਨਾਂ ਨੇ, ਗੁਰੂ ਰਾਮਦਾਸ ਜੀ ਨੇ ਉਹਨਾਂ ਦੀ ਸੇਵਾ ਲਾਈ ਸੀ। ਕਾਫੀ ਸਮਾਂ ਪੁਰਾਣਾ ਸੀ। ਇੱਥੇ ਬਾਰਿਸ਼ ਬਹੁਤ ਹੋ ਰਹੀ ਸੀ, ਇੱਥੇ ਬਾਲਣ ਦੀ ਬਹੁਤ ਘਾਟ ਹੋ ਗਈ ਸੀ। ਬਾਲਣ ਦੀ ਘਾਟ ਕਰਕੇ ਬਾਬਾ ਭਾਈ ਸਾਲੋ ਜੀ ਭੋਲੇ ਭਾਲੇ ਹੈਗੇ ਆ, ਉਹਨਾਂ ਨੇ ਇੱਥੇ ਆਵਾਜ਼ ਦਿੱਤੀ ਸੰਗਤ ਨੂੰ ਕਿ ਬਾਲਣ ਘਾਟ ਹੈਗੀ ਆ ਬਾਲਣ ਦੀ, ਜਿਹੜਾ ਵੀ ਬੰਦਾ, ਜਿਹੜਾ ਵੀ ਸ਼ਖਸ, ਜਿਹੜਾ ਵੀ ਗੁਰ ਪਿਆਰਾ ਆਪਣੇ ਇੱਥੋਂ ਸੇਵਾਦਾਰ ਕੋਈ ਬਾਲਣ ਜਾਂ ਪਾਥੀਆਂ ਵੀ ਲੈ ਕੇ ਆਏਗਾ ਤੇ ਉਹਨੂੰ ਅਸੀਂ ਪਾਥੀਆਂ ਦੇ ਬਦਲੇ ਪੁੱਤਰ ਉਹਨਾਂ ਨੂੰ ਬਖਸ਼ਾਂਗੇ। ਇੱਥੋਂ ਦੀ ਸੰਗਤ ਨੇ, ਬਹੁਤ ਜ਼ਿਆਦਾ ਸੰਗਤ ਨੇ ਇੱਥੋਂ ਪਾਥੀਆਂ ਦੇ ਢੇਰ ਭਰ ਭਰ ਕੇ ਲੈ ਕੇ ਆਏ ਤੇ ਉਹਨਾਂ ਨੇ ਇੱਥੋਂ ਪੁੱਤਰਾਂ ਦੀ ਦਾਤ ਲਿੱਤੀ। ਤੇ ਬਾਬਾ ਭਾਈ ਸਾਲੋ ਜੀ ਇੱਥੇ ਸੇਵਾ ਫਿਰ ਚਾਲੂ ਹੋ ਗਈ, ਕਿਉਂਕਿ ਬਾਰਿਸ਼ ਦੇ ਚ ਉਹਨਾਂ ਬਾਲਣ ਦੀ ਘਾਟ ਕਰਕੇ ਉਹਨਾਂ ਨੇ ਵਰਦਾਨ ਦਿੱਤਾ ਸੀ। ਇੱਥੋਂ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆਉਂਦੀਆਂ ਵਾ, ਇੱਥੋਂ ਬਾਲਣ ਤੋਂ, ਪਾਥੀਆਂ ਤੋਂ ਪੁੱਤਰ ਲੈ ਕੇ ਜਾਂਦੇ ਆ। ਅਸੀਂ ਵੀ ਕਾਫੀ ਦੇਰ ਤੋਂ ਇੱਥੇ ਆਉਂਦੇ ਰਹੇ ਆ। ਮੇਰੇ ਘਰ ਵੀ ਪਹਿਲਾਂ ਬੇਟੀ ਹੋਈ ਸੀ ਤੇ ਮੈਂ ਬਾਬਾ ਭਾਈ ਸਾਲੋ ਦੇ ਇੱਥੇ ਆਇਆ, ਮੈਂ ਵੀ ਪਾਥੀਆਂ ਚੜਾਈਆਂ, ਮੈਨੂੰ ਹੀ ਉਹਨਾਂ ਨੇ ਪੁੱਤਰ ਦੀ ਦਾਤ ਬਖਸ਼ੀ। ਮੈਂ ਸ਼ੁਕਰ ਕਰਦਾ ਬਾਬਾ ਭਾਈ ਸਾਲੋ। ਜ਼ਰੂਰੀ ਇਹ ਨਹੀਂ ਕਿ ਤੁਸੀਂ ਇੱਥੋਂ ਪੁੱਤਰ ਹੀ ਲੈ ਕੇ ਜਾਣਾ ਵਾ, ਇੱਥੇ ਬਾਬਾ ਭਾਈ ਸਾਲੋ ਜੀ ਦਾ ਵੀ ਵਰਦਾਨ ਹੈਗਾ। ਕੋਈ ਵੀ ਬੱਚਾ, ਕੋਈ ਕਿਸੇ ਨੂੰ ਕੋਈ ਸੁੱਕੇ ਬੱਚੇ ਹੋਣ ਜਾਂ ਕੋਈ ਬੱਚਿਆਂ ਨੂੰ ਕੋਈ ਬਿਮਾਰੀ ਹੋਵੇ, ਇੱਥੇ ਅੰਦਰ ਵਿਆਖਿਆ ਸੁਣਾਉਂਦੇ ਆ ਗ੍ਰੰਥੀਏ। ਉਹ ਵਿਆਖਿਆ ਦੇ ਨਾਲ ਹੀ, ਉਹ ਸੁਣਨ ਦੇ ਨਾਲ ਹੀ ਉਹ ਬੱਚੇ ਵੀ ਹਰੇ ਭਰੇ ਹੋ ਜਾਂਦੇ ਆ। ਸੰਗਤਾਂ ਇੱਥੋਂ ਦੂਰੋਂ ਦੂਰੋਂ ਆਉਂਦੀਆਂ। ਅਸੀਂ ਵੀ ਇੱਥੇ ਸੰਗਤਾਂ ਨੂੰ ਇਹੋ ਹੀ ਅਰਦਾਸ ਕਰਦੇ ਆ ਕਿ ਤੁਸੀਂ ਇੱਥੇ ਆਓ, ਇੱਥੇ ਬਾਬਾ ਜੀ ਦੇ ਘਰੋਂ ਇੱਥੋਂ ਖੁਸ਼ੀਆਂ ਲੈ ਕੇ ਜਾਓ। ਭੋਲੇ ਭਾਲੇ ਬਾਬਾ ਜੀ ਹੈਗੇ ਆ। ਅਸੀਂ ਤੇ ਇਹੋ ਹੀ ਕਹਿੰਦੇ ਆ ਕਿ ਜਿਨ੍ਹਾਂ ਦੇ ਘਰ ਬੱਚੇ ਨਹੀਂ ਹੁੰਦੇ, ਇੱਥੇ ਪਾਥੀਆਂ ਦੀ ਸੇਵਾ, ਇੱਥੇ ਪਾਥੀਆਂ, ਅੱਜ ਕੱਲ੍ਹ ਪਾਥੀਆਂ ਦੀ ਲੋੜ ਨਹੀਂ ਹੁੰਦੀ, ਕੰਪਿਊਟਰ ਜ਼ਮਾਨਾ ਵਾ, ਇੱਥੇ ਗੈਸਾਂ ਗੂਸਾਂ ਚੱਲਦੀਆਂ ਵਾ, ਪਰ ਉਹ ਗੈਸਾਂ ਤੋਂ ਬਗੈਰ ਵੀ ਇੱਥੇ ਲੋਕੀ ਪਾਥੀਆਂ ਚੜਾਉਂਦੇ ਆ।
ਕਿਉਂਕਿ ਮਰਿਆਦਾ ਬਣੀ ਨਾ।
ਉਹੀ ਪਾਥੀਆਂ ਦੇ ਨਾਲ ਹਰ ਹਫ਼ਤੇ ਬਾਅਦ ਇੱਥੇ ਲੰਗਰ ਬਹੁਤ ਚੱਲਦਾ ਵਾ। ਐਤਵਾਰ ਇੱਥੇ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਹੁੰਦੀ, ਇੱਥੇ ਇੰਨਾ ਕੁ ਰਸ਼ ਪੈਂਦਾ। ਤੇ ਕਿਉਂਕਿ ਛੋਟਾ ਜਿਹਾ ਬਾਜ਼ਾਰ ਆ, ਅਸੀਂ ਤਾਂ ਸੰਗਤ ਨੂੰ, ਪ੍ਰਸ਼ਾਸਨ ਨੂੰ ਵੀ ਇਹ ਗੱਲ ਕਵਾਂਗੇ, ਇਹ ਗੁਰਦੁਆਰਾ ਥੋੜਾ ਵੱਡਾ ਕੀਤਾ ਜਾਵੇ ਕਿਉਂਕਿ ਇੱਥੋਂ ਦੀ ਬਹੁਤ ਮਾਨਤਾ ਹੈਗੀ ਆ। ਇੱਥੇ ਲੋਕੀ ਬੜੀ ਬੜੀ ਦੂਰੋਂ ਆਉਂਦੇ ਆ ਇੱਥੇ।
ਜਾਂ ਕੋਈ ਉਹ ਅੱਗੇ ਪਿੱਛੇ ਮੇਲਾ?
ਨਾ, ਨਾ, ਅੱਗੋਂ ਪਿੱਛੋਂ ਹੀ ਹਰ ਐਤਵਾਰ ਇੱਥੇ ਲੰਗਰ ਚੱਲਦਾ ਵਾ। ਹਰ ਐਤਵਾਰ ਇੱਥੇ ਇੰਨਾ ਕੁ ਰਸ਼ ਹੁੰਦਾ। ਤੁਸੀਂ ਇੱਥੇ ਆਓ ਤੇ ਬਾਬਾ ਜੀ ਦੀਆਂ ਖੁਸ਼ੀਆਂ ਲੈ ਕੇ ਜਾਓ, ਕਿਉਂਕਿ ਬਾਬਾ ਜੀ ਭੋਲੇ ਭਾਲੇ ਹੈਗੇ ਆ। ਇੱਥੋਂ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ। ਸਾਡੇ ਕਾਰੋਬਾਰ ਵੀ ਇੱਥੋਂ ਚੱਲਦੇ ਆ। ਇੱਥੋਂ ਅਸੀਂ ਅੰਮ੍ਰਿਤ ਲੈ ਕੇ ਜਾਂਦੇ ਆ। ਟੋਭਾ ਸਾਹਿਬ ਇਹਨਾਂ ਨੇ ਬਣਾਇਆ ਹੈ। ਟੋਭਾ ਸਾਹਿਬ ਤੋਂ ਅੰਮ੍ਰਿਤ ਲਿਆ ਕੇ ਆਪਣੇ ਦੁਕਾਨਾਂ ਤੇ ਛਿਣਕਣੇ ਆ, ਆਪਣੇ ਬੱਚਿਆਂ ਦੇ, ਆਪਣੇ ਘਰ ਪਾਉਂਦੇ ਆ। ਅਸੀਂ ਅੱਜ ਤੱਕ ਕੋਈ ਸਾਨੂੰ ਦੁੱਖ ਤਕਲੀਫ ਕੁਝ ਵੀ ਨਹੀਂ ਆਇਆ।
ਲਿਜਾ ਸਕਦੇ ਜਲ ਇੱਥੋਂ ਕੈਨੀਆਂ?
ਇੱਥੋਂ ਤੁਸੀਂ ਕੈਨੀਆਂ, ਜਿਹੜੇ ਦੂਰੋਂ ਦੂਰ ਆਉਂਦੇ ਆ, ਬਾਹਰ ਦੁਕਾਨਾਂ ਹੈਗੀਆਂ, ਉੱਥੋਂ ਤੁਹਾਨੂੰ ਪਾਥੀਆਂ ਹੀ ਮਿਲ ਜਾਣਗੀਆਂ, ਬਾਹਰੋਂ ਕੈਨੀਆਂ ਹੀ ਮਿਲ ਜਾਣਗੀਆਂ। ਮੈਂ ਇਸ ਟਾਈਮ ਇਸੇ ਦੁਕਾਨ ਦੇ ਉੱਤੇ ਬੈਠਾ ਹਾਂ, ਪਰ ਮੈਂ ਆਇਆ ਇੱਥੋਂ, ਲਾਗੇ ਵਸਨੀਕ ਹੈ, ਲਾਗੇ ਵਸਨੀਕ ਹੈ, ਇੱਥੋਂ ਹਰ ਇੱਕ ਚੀਜ਼ ਮਿਲ ਜਾਏਗੀ। ਭਾਵੇਂ ਦੋ ਪਾਥੀਆਂ ਹੀ ਚੜਾਓ, ਮਹਾਰਾਜ ਤੁਹਾਨੂੰ ਪੁੱਤਰ ਜ਼ਰੂਰ ਦੇਵੇਗਾ। ਇਸੇ ਕਰਕੇ ਕਹੀਦਾ ਕਿ ਭਾਈ ਸਾਲੋ ਦੀ ਕਿਰਪਾ ਹੈਗੀ ਹੈ, ਤੁਸੀਂ ਵੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਤੇ ਕਿੰਨੀ ਕੁ ਸੰਗਤ ਰਾਜ਼ੀ ਹੁੰਦੀ ਦੇਖੀ ਹੈ ਜੀ?
ਮੈਂ ਇੱਥੇ ਜੀ 10 ਸਾਲ, 10 ਸਾਲ ਦਾ ਛੋਟਾ ਹੀ ਸਾਂ ਜਦੋਂ ਮੈਂ ਇੱਥੇ ਆਉਂਦਾ ਰਿਹਾ। ਪਹਿਲਾਂ ਅਸੀਂ ਇੱਥੇ ਆਪ ਸੇਵਾ ਕਰਦੇ ਰਹੇ ਹਾਂ, ਆਪ ਇੱਥੇ ਸੇਵਾ ਕਰਦੇ, ਉਸ ਤੋਂ ਬਾਅਦ ਬਾਬਾ ਜੀ ਦੇ ਲੜ ਲੱਗ ਗਏ ਆ। ਸੇਵਾ ਕਰਦੇ ਕਰਦੇ ਇੱਥੇ ਵੱਡੇ ਹੋ ਗਏ, ਵਿਆਹ ਸ਼ਾਦੀਆਂ ਸਾਡੀਆਂ ਇੱਥੇ ਹੀ, ਇੱਥੋਂ ਦੀਆਂ ਲਾਵਾਂ ਲੂਆਂ ਸਾਡੀਆਂ ਹੋਈਆਂ ਹੀ ਆ। ਬੱਚੇ ਬੁੱਚੇ ਵੀ ਸਾਡੇ ਇੱਥੋਂ ਹੀ ਸਾਨੂੰ ਪ੍ਰਾਪਤ ਹੋਏ ਆ ਤੇ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਗੀ। ਸਭ ਤੋਂ ਪਹਿਲਾਂ ਮਾੜਾ ਟਾਈਮ ਦੇਖਿਆ ਤੇ ਇਸ ਟਾਈਮ ਅਸੀਂ ਗੱਡੀਆਂ ਕਾਰਾਂ ਕੂਰਾਂ, ਬਾਬਾ ਜੀ ਦੀ ਇੰਨੀ ਕੁ ਕਿਰਪਾ ਹੈਗੀ ਆ, ਹਰ ਇੱਕ ਚੀਜ਼ ਦੀ ਸਾਡੇ ਕੋਲ ਕੋਈ ਥੋੜ ਨਹੀਂ ਗੀ।
ਲੂਣ ਝਾੜੂ ਤੇ ਲੰਗਰ ਦੀਆਂ ਕੋਈ ਰਸਦਾਂ ਵੀ ਚੜ੍ਹਦੀਆਂ ਇੱਥੇ ਕਿੱਦਾਂ?
ਲੂਣ ਝਾੜੂ ਇੱਥੋਂ ਲੋਕੀ ਚੜਾਉਂਦੇ, ਜੇ ਕਿਸੇ ਨੂੰ ਕੋਈ ਮੋਕੇ ਮੂਕੇ ਹੋਏ ਹੋਣ ਜਾਂ ਕੋਈ ਕਿਸੇ ਨੂੰ ਕੋਈ ਛਪਾਕੀ ਛਪੂਕੀ ਹੋਵੇ, ਇੱਥੇ ਬਾਬਾ ਜੀ ਦਾ ਵਰਦਾਨ ਹੈਗਾ।
ਚਮੜੇ ਦਾ ਰੋਗ, ਚਮੜੇ ਦਾ ਰੋਗ ਹੋਵੇ।
ਬਾਬਾ ਜੀ ਦਾ ਵਰਦਾਨ ਹੈਗਾ, ਕੋਈ ਇੱਥੋਂ ਲੂਣ ਝਾੜੂ ਕੋਈ ਵੀ ਹੋਰ ਵੀ ਕੋਈ ਚੀਜ਼ਾਂ ਚੂਜ਼ਾਂ ਹੋ ਚੜਾਓ ਤੇ ਬਾਬਾ ਜੀ ਉਹ ਵੀ ਠੀਕ ਕਰ ਦਿੰਦੇ ਆ।
ਅੱਛਾ, ਕੋਈ ਚਮੜੀ ਦਾ ਰੋਗ ਹੋਵੇ ਉਹ ਉਸ ਤਰੀਕੇ ਨਾਲ। ਵੈਸੇ ਜਿੱਦਾਂ ਬਹੁਤ ਪੁਰਾਣਾ ਇਤਿਹਾਸ ਹੈ ਨਾ, ਜਿੱਦਾਂ ਸਖੀ ਸਰਵਰ ਸਰਕਾਰ ਨੂੰ ਮੰਨਦੇ ਸੀਗੇ, ਅੰਦਰ ਤਸਵੀਰਾਂ ਦੇਖੀਆਂ, ਜਦੋਂ ਇੱਥੇ ਸੰਗਤ ਆਉਂਦੀ ਹੈ ਕਿਸ ਤਰੀਕੇ ਦੇ ਨਾਲ ਤੁਸੀਂ ਕਰਿਸ਼ਮੇ ਹੁੰਦੇ ਦੇਖੇ ਆ ਜਾਂ ਕਿੰਨੀਆਂ ਕੁ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਦੇਖੀਆਂ?
ਬਹੁਤ ਬਹੁਤ, ਇੱਥੇ ਤਾਂ ਪਹਿਲਾਂ ਇੱਥੇ ਅੰਦਰ ਫੋਟੋਆਂ ਲੱਗੀਆਂ ਹੋਈਆਂ, ਫੋਟੋਆਂ ਲੱਗੀਆਂ। ਇੱਥੇ ਪੁਰਾਣੇ ਮਹਾਰਾਜਾ ਦੇ ਟਾਈਮ ਹੀ ਨਾ ਬਾਬਾ ਭਾਈ ਸਾਲੋ ਜਦੋਂ ਇੱਥੇ ਸੇਵਾ ਕਰਦੇ ਹੁੰਦੇ ਸੀ ਨਾ, ਇੱਥੇ ਇੱਕ ਰਾਜਾ ਆਉਂਦਾ ਹੁੰਦਾ ਸੀ। ਰਾਜਾ ਹੁੰਦਾ, ਉਹ ਆਪਣੇ ਬੇਟੇ ਨੂੰ ਨਾ ਲੜਕੀ ਦੇ ਕੱਪੜੇ ਪਾ ਕੇ ਇੱਥੇ ਲੈ ਕੇ ਆਏ ਸੀ ਕਿ ਮੱਥਾ ਟਿਕਾਉਣ ਵਾਸਤੇ। ਉਹਨਾਂ 'ਚ ਰਿਵਾਜ ਹੋਣਾ ਕੋਈ ਲੜਕੀਆਂ ਦੇ ਕੱਪੜੇ ਪਾ ਕੇ ਤੇ ਮਤਲਬ ਕਿ ਮੱਥਾ ਟਿਕਾਉਣ ਦਾ। ਉਹ ਇੱਥੇ ਬਾਬਾ ਭਾਈ ਸਾਲੋ ਜੀ ਝਾੜੂ ਦੇ ਰਹੇ ਸੀ ਤੇ ਉਹ ਕਦੇ ਜਿਹੜਾ ਲੜਕਾ ਉਹ ਲੜਕੀ ਦੇ ਕੱਪੜੇ ਪਾ ਕੇ ਜਾ ਰਿਹਾ ਸੀ ਗੁਰਦੁਆਰੇ ਦੇ ਅੰਦਰ ਹੀ, ਤੇ ਉਹ ਬਾਬਾ ਜੀ ਝਾੜੂ ਦੇ ਰਹੇ, ਉਹ ਝਾੜੂ ਦੇ ਤੇ ਕਿਤੇ ਪੈਰ ਆ ਗਿਆ। ਉਹ ਪੈਰ ਆਉਣ ਦੇ ਨਾਲ ਬਾਬਾ ਜੀ ਨੇ ਕਿਹਾ, "ਬੇਟੀ, ਇਹ ਤੂੰ ਝਾੜੂ, ਪੈਰ ਪਿੱਛੇ ਕਰ ਲਾ।" ਉਹ ਜਿਹੜਾ ਲੜਕਾ ਹੈਗਾ ਸੀ ਜਿਹਨੇ ਕੱਪੜੇ ਪਾਏ ਸੀ ਲੜਕੀ ਵਾਲੇ, ਉਹ ਜਿਹੜਾ ਲੜਕਾ ਸੀ ਉਹ ਲੜਕੀ ਦੇ ਵਿੱਚ ਤਬਦੀਲ ਹੋ ਗਿਆ। ਉਹ ਜਦੋਂ ਇੱਥੋਂ ਮੱਥਾ ਟੇਕ ਕੇ ਘਰ ਗਏ, ਉਹ ਸੰਗਤ ਦਾ ਰਾਜਾ ਹੈਗਾ ਸੀ ਜਿਹੜਾ, ਉਹਦੀ ਲੜਕਾ ਜਦੋਂ ਘਰ ਗਏ, ਉਹਨਾਂ ਨੇ ਕੱਪੜੇ ਲਾਹੇ, ਉਹ ਕੱਪੜੇ ਜਿਹੜੇ ਹੈਗੇ ਸੀ ਉਹ ਲੜਕੇ ਤੋਂ ਉਹ ਲੜਕੀ ਬਣ ਗਿਆ। ਤੇ ਉਹ ਕਿਹਾ, "ਇਹ ਕੀ ਗੱਲ ਹੈ? ਤੇ ਸਾਡਾ ਲੜਕਾ ਹੈਗਾ ਸੀ, ਲੜਕੀ ਕਿਵੇਂ ਬਣ ਗਿਆ?" ਉਹ ਫਿਰ ਕਿਸੇ ਨੇ ਦੱਸਿਆ ਕਿ ਜਿੱਥੋਂ ਤੁਸੀਂ ਆਏ ਜੇ ਨਾ, ਉਹ ਬਾਬਾ ਜੀ ਜੋ ਮੂੰਹੋਂ ਵਰ ਦਿੰਦੇ ਆ ਨਾ, ਇਹ ਉਹੋ ਹੀ ਹੁੰਦਾ ਵਾ। ਉਹ ਫਿਰ ਦੁਬਾਰਾ ਰਾਜਾ ਆਪਣੇ ਬੇਟੇ ਨੂੰ ਲੈ ਕੇ ਆਇਆ ਇੱਥੇ। ਉਹਨੇ ਫਿਰ ਉਹ ਬੇਟੇ ਨੂੰ ਲੜਕੇ ਦੇ ਕੱਪੜੇ ਪਵਾ ਕੇ ਉਹਨੇ ਜਾਣ ਕੇ ਇੱਥੇ ਬਾਬਾ ਜੀ ਦੀ ਝਾੜੂ ਦੇ ਉੱਤੇ ਪੈਰ ਰੱਖਿਆ ਤੇ ਬਾਬਾ ਜੀ ਨੇ ਕਿਹਾ, "ਬੇਟਾ, ਪੈਰ ਪਿੱਛੇ ਕਰ ਲਾ।" ਉਹ ਜਿਹੜਾ ਲੜਕੀ ਬਣਿਆ ਸੀ, ਉਹ ਲੜਕਾ ਉਸੇ ਟਾਈਮ ਬਣ ਗਿਆ। ਤੇ ਉਹ ਵੇਖ ਕੇ ਇੱਕ ਕਰਿਸ਼ਮੇ ਹੈਰਾਨ ਰਹਿ ਗਏ। ਉਹ ਫੋਟੋਆਂ ਅਜੇ ਵੀ ਗੁਰਦੁਆਰੇ ਦੇ ਅੰਦਰ ਲੱਗੀਆਂ ਹੋਈਆਂ। ਇਸੇ ਕਰਕੇ ਅਸੀਂ ਕਹਿੰਦੇ ਆ ਬਾਬਾ ਜੀ ਦੇ ਕੋਲ ਸ਼ਕਤੀਆਂ ਹੈਗੀਆਂ, ਬਾਬਾ ਜੀ ਸੇਵਾ ਦੇ ਨਾਲ ਇਹ ਵਰਦਾਨ ਦਿੰਦੇ ਆ। ਤੇ ਤੁਸੀਂ ਵੀ ਆਪਣੇ ਆਓ ਇੱਥੇ ਤੇ ਪਾਥੀਆਂ ਤੋਂ ਪੁੱਤਰ ਲੈ ਕੇ ਜਾਓ।
ਬਿਲਕੁਲ ਜੀ, ਸੋ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖੋ ਦੁਕਾਨ ਦੀਆਂ। ਇੱਥੇ ਜਿਹੜੇ ਨੇੜੇ ਦੁਕਾਨਾਂ ਨੇ ਉੱਥੇ ਵੀ ਇਹੀ ਕੁਝ ਮਿਲ ਰਿਹਾ ਹੈ, ਪਾਥੀਆਂ ਮਿਲ ਰਹੀਆਂ ਨੇ, ਲੰਗਰ ਦੀਆਂ ਰਸਦਾਂ ਮਿਲ ਰਹੀਆਂ ਨੇ। ਸੋ ਇਹ ਪਾਥੀਆਂ ਦਾ ਜਿਹੜਾ ਬਾਅਦ ਚ ਇਹਨਾਂ ਦੇ ਉੱਪਰ ਲੰਗਰ ਪਕਾਇਆ ਜਾਂਦਾ। ਸੋ ਸੰਗਤ ਵੀ ਇੱਥੇ ਕਿਤੇ ਨਾ ਕਿਤੇ ਆਉਂਦੀ ਹੈ ਲਗਾਤਾਰ ਤੇ ਬਹੁਤ ਸਾਰੇ ਵਰ ਵੀ ਮਿਲਦੇ ਆ ਸੰਗਤ ਦੇ। ਜ਼ਰੂਰ ਐਡਰੈਸ ਦੱਸ ਦਿਓ ਤੇ ਬਾਜ਼ਾਰ ਦੇ ਬਾਰੇ ਜਾਣਕਾਰੀ।
ਐਡਰੈਸ ਹੈਗਾ ਜੀ ਇਹ ਗੁਰਦੁਆਰਾ ਬੰਬੇ ਵਾਲਾ ਖੂਹ ਉਸ ਤਰ੍ਹਾਂ ਵੱਜਦਾ ਹੈ। ਇਹਦੇ ਲਾਗੇ ਹੀ ਇੱਕ ਮਸ਼ਹੂਰ ਢਾਬਾ ਹੈਗਾ, ਕੇਸਰ ਦਾ ਢਾਬਾ। ਇਹ ਗੋਲਡਨ ਟੈਂਪਲ ਤੋਂ ਅੰਦਰਲੇ ਪਾਸੇ ਆਈਏ ਗੁਰੂ ਬਾਜ਼ਾਰ ਥਾਣੀ ਤਾਂ ਵਿੱਚੋਂ ਵਿੱਚੋਂ ਸਿਰਫ 10 ਮਿੰਟਾਂ ਦਾ ਪੈਦਲ ਰਸਤਾ ਹੈਗਾ। ਪਹਿਲਾਂ ਤੁਹਾਨੂੰ ਰਸਤੇ ਦੇ ਵਿੱਚ ਇੱਕ ਤੁਹਾਨੂੰ ਗੁਰਦੁਆਰਾ ਮਿਲੇਗਾ, ਗੁਰੂ ਕਾ ਮਹਿਲ ਮਿਲੇਗਾ, ਜਾਂ ਇੱਕ ਪਾਸੇ ਤੁਹਾਨੂੰ ਮਿਲੇਗਾ ਕੇਸਰ ਦਾ ਢਾਬਾ, ਵਿਚਕਾਰ ਤੁਹਾਨੂੰ ਟੋਭਾ ਭਾਈ ਸਾਲੋ ਇਹ ਗੁਰਦੁਆਰਾ ਮਿਲੇਗਾ। ਉੱਥੇ ਤੁਸੀਂ ਜ਼ਰੂਰ ਆਓ।
ਟੋਬੇ ਦੇ ਵਿੱਚ ਜਲ ਕਿੱਥੋਂ ਆਉਂਦਾ ਹੈ, ਕੋਈ ਉਹਦਾ ਬਾਰੇ ਜ਼ਰੂਰ ਦੱਸਿਓ।
ਟੋਬੇ ਦਾ ਜਲ, ਇਹ ਟੋਬੇ ਦੇ ਬਿਲਕੁਲ ਸਾਹਮਣੇ ਨਾ ਨਾਲ ਹੀ ਉੱਥੇ ਇੱਕ ਪੁਰਾਣਾ ਖੂਹੀ ਹੈਗੀ ਆ ਬਾਬਾ ਜੀ ਦੀ। ਪਹਿਲਾਂ ਹੀ ਜਦੋਂ ਉੱਥੇ ਪੁਰਾਤਨ ਕਾਲ ਦੇ ਵਿੱਚ ਜਦੋਂ ਸੇਵਾ ਹੁੰਦੀ ਸੀ ਨਾ, ਉਹ ਖੂਹੀ ਦੇ ਵਿੱਚੋਂ ਪਾਣੀ ਕੱਢਦੇ ਹੁੰਦੇ ਸੀ। ਉਹ ਖੂਹੀ ਅਜੇ ਤੱਕ ਨੂੰ ਉੱਥੇ ਹੈਗੀ ਆ। ਉਹ ਖੂਹੀ ਦੇ ਵਿੱਚੋਂ ਪਾਣੀ ਕੱਢ ਕੇ ਉਹ ਅਸੀਂ ਇੱਥੇ ਲੈ ਗਏ ਆ ਇਹਦੇ ਟੋਬਾ ਸਾਹਿਬ ਦੇ ਵਿੱਚ। ਬਾਬਾ ਜੀ ਨੇ ਫਿਰ ਟੋਬਾ ਇੱਥੇ ਤਿਆਰ ਕਰਵਾਤਾ ਸੀ, ਕਿਉਂਕਿ ਖੂਹੀ ਥੋੜੀ ਦੂਰ ਪੈਂਦੀ ਸੀ ਤੇ ਖੂਹੀ ਦੀ ਚੋਂ ਸਾਰਾ ਪਾਣੀ ਦਾ ਸਿਸਟਮ ਉਹਨਾਂ ਟੋਬੇ ਚੋਂ ਕਰਤਾ। ਉਸ ਇਹ ਟੋਬੇ ਚੋਂ ਹੁਣ ਸਾਰਾ ਜਲ ਲੋਕੀ ਇੱਥੇ ਜਿਹੜੇ ਹੁੰਦੇ ਆ ਸ਼ਰਧਾਲੂ ਲੈ ਕੇ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਬਹੁਤ ਵੱਡਾ ਇਤਿਹਾਸ ਵੀ ਹੈ, ਤੁਸੀਂ ਜ਼ਰੂਰ ਦੇਖਿਆ ਕਿ ਇਸ ਤਰੀਕੇ ਨਾਲ ਟੋਬਾ ਭਾਈ ਸਾਲੋ ਜੀ ਦਾ ਇਤਿਹਾਸ ਹੈ ਤੇ ਕਿਸ ਤਰੀਕੇ ਨਾਲ ਇੱਥੋਂ ਜਿਹੜੀ ਪੁੱਤਰਾਂ ਦੀ ਦਾਤ ਮਿਲਦੀ ਹੈ। ਜਿਹੜੇ ਬੱਚੇ ਬਿਮਾਰ ਹੁੰਦੇ ਨੇ, ਸੁੱਕੇ ਹੁੰਦੇ ਨੇ, ਉਹ ਹਰੇ ਭਰੇ ਹੋ ਜਾਂਦੇ ਹੈ। ਬਹੁਤ ਵੱਡੀਆਂ ਬਿਮਾਰੀਆਂ, ਚਾਹੇ ਉਹ ਚਮੜੇ ਨਾਲ ਸੰਬੰਧਿਤ ਹੋਣ, ਉਹ ਵੀ ਠੀਕ ਹੁੰਦੀਆਂ ਨੇ। ਜਲ ਜਿਹੜਾ ਹੈ, ਜਿਹੜਾ ਟੋਬੇ ਦਾ, ਉਸ ਜਲ ਦੇ ਨਾਲ ਬਹੁਤ ਸਾਰੇ ਕਰਿਸ਼ਮੇ ਹੁੰਦੇ ਹੈ। ਜੋ ਬਾਬਾ ਜੀ ਦੀ ਇੱਥੇ ਵਿਆਖਿਆ ਸੁਣਦਾ, ਇਤਿਹਾਸ ਹੁੰਦਾ ਗ੍ਰੰਥੀ ਸਿੰਘਾਂ ਕੋਲੋਂ, ਉਸ ਦੇ ਬਹੁਤ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਲੰਗਰ ਤਿਆਰ ਹੁੰਦਾ ਹੈ ਹਰ ਇਤਵਾਰ, ਮੱਸਿਆ, ਸੋ ਜਿਹੜੇ ਦਿਨਵਾਰ ਆਉਂਦੇ ਨੇ, ਬਹੁਤ ਵੱਡੇ ਪੱਧਰ ਤੇ ਸੰਗਤ ਆਉਂਦੀ ਹੈ। ਹਰਿਮੰਦਰ ਸਾਹਿਬ ਦੇ ਨੇੜੇ ਜਿਹੜਾ ਇਤਿਹਾਸਕ ਸਥਾਨ ਬਣਿਆ ਹੋਇਆ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ। ਜ਼ਰੂਰ ਸਾਡੀ ਵੀ ਅਪੀਲ ਹੈ, ਤੁਸੀਂ ਇੱਥੇ ਜ਼ਰੂਰ ਨਤਮਸਤਕ ਹੋਣ ਆਓ, ਇੱਥੇ ਦਰਸ਼ਨ ਦੀਦਾਰੇ ਕਰੋ, ਗੁਰੂ ਸਾਹਿਬ ਦੇ ਚਰਨ ਪਏ ਹੋਏ, ਚਰਨ ਛੋਹ ਪ੍ਰਾਪਤ ਧਰਤੀ ਹੈ, ਆਪਣੀ ਮਨੋਕਾਮਨਾਵਾਂ ਪੂਰੀਆਂ ਕਰੋ, ਵੱਧ ਲਓ, ਖੁਸ਼ੀਆਂ ਖੇੜੇ ਲੈ ਕੇ ਆਪਣੇ ਘਰ ਜਾਓ। ਇਸ ਤਰੀਕੇ ਦੀਆਂ ਹੋਰ ਕਹਾਣੀਆਂ, ਤਸਵੀਰਾਂ, ਇਤਿਹਾਸ ਤੁਹਾਡੇ ਤੱਕ ਪੁੱਜਦਾ ਕਰਦੇ ਰਵਾਂਗੇ। ਤੁਸੀਂ ਜੁੜੇ ਰਹੋ the city headlines ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।